ਬੰਦੇ ਪੁੱਤਰਾਂ ਦੀ ਤੁਸੀਂ ਗੱਲ ਕਰੋ। ਹਾਂ, mind your language, mind your language.
ਅੱਜ ਇਹ ਮੈਨੂੰ ਮੁੱਖ ਮੰਤਰੀ ਸਾਹਿਬ ਜਿਹੜੇ ਪਹਿਲਾਂ ਕਾਮੇਡੀ ਕਰਦੇ ਰਹੇ ਨੇ, ਅੱਜ ਇਹ ਲੱਗਿਆ ਵੀ ਇਹ ਇਹਨਾਂ ਦਾ ਪੁਰਾਣਾ ਇੱਕ ਐਮ ਐਚ ਵਨ ਤੇ ਆਉਂਦਾ ਹੁੰਦਾ ਸੀ ਕਾਮੇਡੀ ਚੈਨਲ ਜੁਗਨੂ ਹਾਜ਼ਰ ਹੈ। ਅੱਜ ਮੈਨੂੰ ਇਹ ਲੱਗਿਆ ਵੀ ਵਿਧਾਨ ਸਭਾ 'ਚ ਮੁੱਖ ਮੰਤਰੀ ਭਗਵੰਤ ਮਾਨ ਨਹੀਂ, ਜੁਗਨੂ ਹਾਜ਼ਰ ਹੈ, ਜੁਗਨੂ ਹਾਜ਼ਰ ਹੋਇਆ ਉੱਥੇ। ਜਿਹੜੀ ਸਰਕਾਰ ਆ, ਆਪ ਦੀ ਸਰਕਾਰ ਪੰਜਾਬ ਦੇ ਵਿੱਚ, ਜਿਸ ਤਰ੍ਹਾਂ ਪੁਰਾਣੇ ਸਮੇਂ ਤੋਂ ਲੋਕ ਕਹਿੰਦੇ ਆ ਰਹੇ ਨੇ ਕਿ ਇਹ ਬੀਜੇਪੀ ਦੀ ਬੀ ਟੀਮ ਆ, ਸੋ ਇਸ ਵਾਰ ਉਹ ਰੂਪ ਦੇਖਣ ਨੂੰ ਮਿਲਿਆ। ਕਾਂਗਰਸ ਬਾਰ-ਬਾਰ ਇਹ ਸਵਾਲ ਕਰ ਰਹੀ ਆ ਪੰਜਾਬ ਸਰਕਾਰ ਨੂੰ ਤੇ ਆਪਣੇ ਮੁੱਖ ਮੰਤਰੀ ਜੁਗਨੂ ਜੀ ਨੂੰ ਪਤਾ ਸੀ ਇਹ ਗੱਲ ਦਾ ਕਿ ਜਿਹੜਾ ਮਾਹੌਲ ਆ ਪੰਜਾਬ ਦਾ ਉਹ ਪੰਜਾਬ ਸਰਕਾਰ ਦੇ ਖਿਲਾਫ ਹੋਇਆ ਤੇ ਉਹ ਆ ਕੇ ਮੈਨੂੰ ਸਵਾਲ ਕਰਨਗੇ, ਇਹਨਾਂ ਕੋਲ ਕੋਈ ਜਵਾਬ ਨਹੀਂ ਸੀ, ਜਿਸ ਕਾਰਨ ਆਉਂਦੇ ਹੀ ਆਉਂਦੇ ਹੀ ਇਹ ਸਿੱਧਾ, ਜਿਵੇਂ ਆਪਾਂ ਕਾਰ ਚਲਾਉਂਦੇ ਆ ਪਹਿਲਾਂ ਪਹਿਲੇ ਗੇਅਰ 'ਚ, ਦੂਜੇ 'ਚ, ਸਿੱਧਾ ਹੀ ਅੱਜ ਜੁਗਨੂ ਜੀ ਦਾ ਪੰਜਵਾਂ ਗੇਅਰ ਸੀਗਾ। ਇੱਕ ਡਿਕਟੇਟਰਸ਼ਿਪ ਜਿਵੇਂ ਉਹਦੇ ਕੇਜਰੀਵਾਲ ਕਰਦਾ ਆਇਆ ਪਿੱਛੇ ਦਿੱਲੀ ਤੋਂ, ਉਹੀ ਇਹ ਬਿਲਕੁਲ ਸੇਮ ਉਸੇ ਤਰੀਕੇ ਦੀ ਰਾਜਨੀਤੀ ਇਹ ਪੰਜਾਬ 'ਚ ਕਰਨੀ ਚਾਹੁੰਦੇ ਨੇ। ਇਹ ਲੋਕਾਂ ਦੀ ਬੜੀਆਂ ਗੱਲਾਂ ਹੁੰਦੀਆਂ ਸੀ, ਅਸੀਂ ਗਰਾਊਂਡ ਤੋਂ ਪੁੱਛਿਆ ਕਰਾਂਗੇ ਜੀ ਤੁਹਾਨੂੰ ਕੀ ਚਾਹੀਦਾ, ਕਿੱਥੇ ਪੈਸੇ ਲਾਉਣੇ ਨੇ, ਕਿੱਥੇ ਗ੍ਰਾਂਟਾਂ ਚਾਹੀਦੀਆਂ ਨੇ, ਕੱਖ ਨਹੀਂ ਹੋ ਰਿਹਾ। ਮੈਨੂੰ ਲੱਗਦਾ ਵੀ ਇਹਨਾਂ ਦੀ ਮੈਡੀਕਲ ਟੀਮ ਨੂੰ ਵੀ ਮੈਂ ਤਾਂ ਕਹਿਣਾ ਚਾਹੂੰਗਾ ਵੀ ਕੋਈ ਬੀਪੀ ਦੀ ਗੋਲੀ ਰੱਖਿਆ ਕਰੋ, ਮਾਨ ਸਾਹਿਬ ਉੱਥੇ ਜਿਹੜੀ ਬੀਪੀ ਦੀ ਗੋਲੀ ਖਾ ਕੇ ਆਇਆ ਕਰਨ ਤਾਂ ਕਿ ਥੋੜ੍ਹਾ ਸ਼ਾਂਤ ਰਹਿਣ।
ਬੈਠੋ, ਚਲੋ ਚਲੋ।
Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਪੰਜਾਬ ਵਿਧਾਨ ਸਭਾ ਸੈਸ਼ਨ ਦੀ ਸ਼ੁਰੂਆਤ ਹੋਈ ਆ, ਅੱਜ ਦੂਜਾ ਦਿਨ ਆ। ਪਹਿਲਾ ਦਿਨ ਹੰਗਾਮੇ ਭਰਿਆ ਰਿਹਾ ਤੇ ਦੂਜੇ ਦਿਨ ਦੀ ਅੱਜ ਸ਼ੁਰੂਆਤ ਹੋਈ। ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਜਦੋਂ ਸਪੀਚ ਕਰਨ ਲੱਗੇ, ਬੋਲਣ ਲੱਗੇ ਤਾਂ ਕਾਫੀ ਤਲਖੀ ਹੋਈ। ਤਲਖੀ ਇੰਨੀ ਹੋਈ ਕਿ ਜਿੰਦਰਿਆਂ ਤੇ ਗੱਲਬਾਤ ਪਹੁੰਚ ਗਈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਅਸੀਂ ਅੰਦਰੋਂ ਜਿੰਦਰਾ ਲਾਵਾਂਗੇ ਤਾਂ ਕਿ ਜਿਹੜੀ ਓਪੋਜੀਸ਼ਨ ਆ, ਕਾਂਗਰਸੀ ਲੀਡਰ ਨੇ, ਉਹ ਬਾਹਰ ਨਾ ਜਾ ਸਕਣ, ਬਹਿਸ ਕਰਨ, ਗੱਲਬਾਤ ਕਰਨ। ਤੇ ਦੂਜੇ ਪਾਸੇ ਜਿਹੜੇ ਕਾਂਗਰਸੀ ਲੀਡਰ ਨੇ, ਅਮਰਿੰਦਰ ਰਾਜਾ ਵੜਿੰਗ ਨੇ ਜਾਂ ਪ੍ਰਤਾਪ ਸਿੰਘ ਬਾਜਵਾ ਨੇ, ਉਹ ਵੀ ਲਗਾਤਾਰ ਜਿਹੜੇ ਮੁੱਦੇ ਨੇ ਪੰਜਾਬ ਸਰਕਾਰ ਨੂੰ ਘੇਰ ਰਹੇ ਨੇ ਕਿ ਜਿਹੜੇ ਮੁਲਾਜ਼ਮ ਨੇ ਉਹਨਾਂ ਦੀਆਂ ਮੰਗਾਂ ਪੂਰੀਆਂ ਕਰੋ, ਜੋ ਵੀ ਮੁੱਦੇ ਨੇ ਕਿਸਾਨੀ ਮੁੱਦੇ ਨੂੰ ਉਹਨਾਂ ਨੂੰ ਪਹਿਲ ਦਿੱਤੀ। ਅਤੇ ਹੁਣ ਅੱਜ ਲਗਾਤਾਰ ਜਿਹੜੀ ਹੰਗਾਮੇ ਭਰੀ ਦੂਜੇ ਦਿਨ ਦਾ ਸਿਸਟਮ ਚੱਲ ਰਿਹਾ, ਦੂਜੇ ਦਿਨ ਦਾ ਸੈਸ਼ਨ ਚੱਲ ਰਿਹਾ। ਸੋ ਇਸ ਵਿਸ਼ੇ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਨੌਜਵਾਨ ਆਗੂ ਹਰਪ੍ਰੀਤ ਸਿੰਘ ਬਾਜਵਾ ਮੌਜੂਦ ਨੇ। ਬਾਜਵਾ ਜੀ, ਕਿਵੇਂ ਦੇਖਦੇ ਹੋ ਬਜਟ ਸੈਸ਼ਨ ਦਾ ਦੂਜਾ ਦਿਨ? ਪਹਿਲਾ ਦਿਨ ਰਿਹਾ ਪੂਰਾ ਹੰਗਾਮੇ ਨਾਲ ਭਰਪੂਰ, ਵਾਕਆਊਟ ਕਾਂਗਰਸੀ ਲੀਡਰਾਂ ਨੇ ਕੀਤਾ, ਉਸ ਤੋਂ ਬਾਅਦ ਅੱਜ ਦੂਜਾ ਦਿਨ, ਅੱਜ ਦੂਜੇ ਦਿਨ ਦੀ ਸ਼ੁਰੂਆਤ ਵੀ ਇੱਥੋਂ ਹੀ ਹੈ, ਕਿਵੇਂ ਦੇਖਦੇ ਹੋ ਤੁਸੀਂ ਸਰ?
ਅਮਨ ਜੀ ਦੇਖੋ, ਵਿਧਾਨ ਸਭਾ ਦਾ ਸੈਸ਼ਨ ਸੀ, ਬਜਟ ਸੈਸ਼ਨ ਇਹ, ਤਾਂ ਸਾਰੇ ਪੰਜਾਬ ਨੂੰ ਉਮੀਦ ਸੀ ਕਿ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਪੰਜਾਬ ਦਾ ਬਜਟ ਆ, ਕਿਉਂਕਿ ਪੰਜਾਬ ਦੇ ਜਿਹੜੇ ਕਿਸਾਨੀ, ਪੰਜਾਬ ਦਾ ਵਪਾਰ, ਪੰਜਾਬ ਦੀ ਜ਼ਬਾਨੀ ਤੇ ਇਹ ਬੁਰੀ ਤਰ੍ਹਾਂ ਬਰਬਾਦ ਹੋ ਰਹੇ ਨੇ ਤੇ ਨਿਘਾਰ ਨਹੀਂ ਨਿਘਾਰ ਵੱਲ ਨੂੰ ਜਾ ਰਹੇ ਨੇ। ਸੋ ਲੋਕਾਂ ਨੂੰ ਇਹ ਆਸ ਸੀ ਕਿ ਬਜਟ ਸੈਸ਼ਨ ਦੇ ਵਿੱਚ ਕਿਸ ਤਰ੍ਹਾਂ ਦੀਆਂ ਸਕੀਮਾਂ, ਕਿਸ ਤਰ੍ਹਾਂ ਦਾ ਆਪਣਾ ਜਿਹੜੇ ਸਰਕਾਰੀ ਮੁਲਾਜ਼ਮ ਨੇ ਉਹਨਾਂ ਦੇ ਲਈ ਉਹਨਾਂ ਦੇ ਭੱਤੇ ਤੇ ਉਹਨਾਂ ਦੀਆਂ ਪੁਰਾਣੀਆਂ ਉਹਨਾਂ ਨਾਲ ਵਾਅਦੇ ਕਰੇ ਹੋਏ ਪੈਨਸ਼ਨ ਲਾਗੂ ਕਰਨ ਦੀਆਂ ਕੋਈ ਗੱਲਾਂ ਹੋਣਗੀਆਂ।
ਪਰ ਜਦੋਂ ਤੋਂ ਮੈਂ ਦੇਖਿਆ, ਤੁਸੀਂ ਵੀ ਨੋਟ ਕਰਿਆ ਹੋਊਗਾ, ਅੱਜ ਇਹ ਮੈਨੂੰ ਮੁੱਖ ਮੰਤਰੀ ਸਾਹਿਬ ਜਿਹੜੇ ਪਹਿਲਾਂ ਕਾਮੇਡੀ ਕਰਦੇ ਰਹੇ ਨੇ, ਅੱਜ ਇਹ ਲੱਗਿਆ ਵੀ ਇਹ ਇਹਨਾਂ ਦਾ ਪੁਰਾਣਾ ਇੱਕ ਐਮ ਐਚ ਵਨ ਤੇ ਆਉਂਦਾ ਹੁੰਦਾ ਸੀ ਕਾਮੇਡੀ ਚੈਨਲ ਜੁਗਨੂ ਹਾਜ਼ਰ ਹੈ। ਅੱਜ ਮੈਨੂੰ ਇਹ ਲੱਗਿਆ ਵਿਧਾਨ ਸਭਾ 'ਚ ਮੁੱਖ ਮੰਤਰੀ ਭਗਵੰਤ ਮਾਨ ਨਹੀਂ ਜੁਗਨੂ ਹਾਜ਼ਰ ਹੈ, ਜੁਗਨੂ ਹਾਜ਼ਰ ਹੋਇਆ ਉੱਥੇ। ਅੱਜ ਮੈਂ ਭਗਵੰਤ ਮਾਨ ਨੂੰ, ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦਾ ਵੀ ਅੱਜ ਤੁਸੀਂ ਜੁਗਨੂ ਦਾ ਜਿਹੜਾ ਕਰੈਕਟਰ ਸੀ ਉਹਨੂੰ ਬੜੀ ਬਾਖੂਬੀ ਨਿਭਾਇਆ।
ਨਹੀਂ, ਕਿਵੇਂ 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 ਲੱਗਿਆ ਜਿਵੇਂ ਸ਼ੁਰੂਆਤ ਹੋਈ, ਸ਼ੁਰੂਆਤ ਦੇ ਵਿੱਚ ਜਿੰਦਰਿਆਂ ਤੇ ਗੱਲ ਪਹੁੰਚ ਗਈ ਕਿ ਅਸੀਂ ਅੰਦਰੋਂ ਜਿੰਦਰਾ ਲਾਵਾਂਗੇ, ਜਿੱਥੇ ਪ੍ਰਤਾਪ ਸਿੰਘ ਬਾਜਵਾ ਨੇ ਜਿੰਦਰੇ ਦੀ ਗੱਲ ਕੀਤੀ ਕਿ ਅਸੀਂ ਰੋਕਾਂਗੇ, ਜਿਹੜੀ ਓਪੋਜੀਸ਼ਨ 'ਚ ਕਾਂਗਰਸ ਪਾਰਟੀ ਹੈ ਜਿਹੜੀ ਉਹ ਖੜਦੇ ਨਹੀਂ, ਉਹ ਬਾਹਰ ਚਲੇ ਜਾਂਦੇ ਨੇ।
ਪਰ
ਪਹਿਲਾਂ ਵੀ ਉਹ ਕਿਤੇ ਨਾ ਕਿਤੇ ਤਲਖ ਵੀ ਹੁੰਦੇ ਨੇ ਮੁੱਖ ਮੰਤਰੀ।
ਦੇਖੋ ਜੀ, ਵਿਧਾਨ ਸਭਾ ਦੀ ਜਿਹੜੀ ਇਮਾਰਤ ਬਣੀ ਹੋਈ ਆ ਬੜੀ ਰਿਸਪੈਕਟਫੁਲ ਆ ਤੇ ਸਾਰੇ ਪੰਜਾਬ ਨੂੰ ਪੰਜ ਸਾਲਾਂ ਦੇ ਵਿੱਚ ਜਦੋਂ ਵੀ ਸੈਸ਼ਨ ਹੁੰਦੇ ਨੇ ਇੱਕ ਉਮੀਦ ਹੁੰਦੀ ਆ ਕਿ ਉੱਥੋਂ ਜੋ ਵੀ ਸਰਕਾਰ ਆ, ਜੋ ਚਾਹੇ ਕਾਂਗਰਸ ਦੀ, ਅਕਾਲੀ ਦਲ ਦੀ ਜਾਂ ਆਪ ਦੀ ਸਰਕਾਰ ਆ ਹੁਣ, ਕਿ ਉੱਥੋਂ ਪੰਜਾਬ ਦੇ ਲੋਕਾਂ ਦੇ ਹਿੱਤਾਂ ਦੇ ਲਈ ਕੋਈ ਚੰਗੇ ਫੈਸਲੇ ਹੋਣਗੇ। ਸੋ ਗੱਲ ਕੀ ਹੋਈ ਆ ਕਿ ਕਾਂਗਰਸ ਆ ਜਿਹੜੀ, ਤੁਸੀਂ ਪਿਛਲੇ ਸਮੇਂ 'ਚ ਦੇਖਿਆ ਹੋਊਗਾ, ਚਾਹੇ ਲੋਕਡਾਊਨ ਹੋਇਆ ਸੀ, ਚਾਹੇ ਉਸ ਤੋਂ ਪਹਿਲਾਂ ਜਿਹੜਾ ਕਿਸਾਨੀ ਅੰਦੋਲਨ ਹੋਇਆ ਦਿੱਲੀ ਬੈਠਿਆਂ ਜਾ ਕੇ, ਕੈਪਟਨ ਦੀ ਸਰਕਾਰ ਸੀ, ਕਾਂਗਰਸ ਦੀ ਸਰਕਾਰ ਸੀ, ਤਾਂ ਉੱਥੇ ਜਦੋਂ ਆਪਣੇ ਕਿਸਾਨ ਟਰਾਲੀਆਂ ਲੈ ਕੇ ਗਏ ਨੇ ਬਾਰਡਰਾਂ ਤੇ, ਉਸ ਸਮੇਂ ਵੀ ਕੈਪਟਨ ਨੇ ਇਹ ਸਖਤੀ ਨਾਲ ਲਾਗੂ ਕਰਕੇ ਕਰੇਨਾਂ, ਮਸ਼ੀਨਾਂ ਤੇ ਟਰੈਕਟਰ ਤੇ ਜੇਸੀਬੀਆਂ ਨੂੰ ਰੋਕ ਸਕਦੇ ਸੀ, ਪਰ ਕੈਪਟਨ ਨੇ ਢਿੱਲ ਦੇ ਕੇ ਰੱਖੀ, ਜਿਹੜਾ ਲਾਅ ਐਂਡ ਆਰਡਰ ਬਕਾਇਮ ਬਣਾ ਕੇ ਰੱਖਿਆ ਤੇ ਲੋਕਾਂ ਦੇ ਨਾਲ ਢਿੱਲ ਬਣਾ ਕੇ ਰੱਖੀ ਕਿਸਾਨਾਂ ਦੇ ਨਾਲ, ਜਿਸ ਕਰਕੇ ਕਿਸਾਨ ਨੇ ਜਿਹੜੇ ਉਹ ਦਿੱਲੀ ਦੀਆਂ ਬਰੂਹਾਂ ਤੱਕ ਪਹੁੰਚ ਸਕੇ ਸੀ। ਪਰ ਇਸ ਵਾਰ ਨਲਾਇਕੀ ਦੇਖੋ ਸਰਕਾਰ ਦੀ, ਜਿਹੜੀ ਸਰਕਾਰ ਆ ਆਪ ਦੀ ਸਰਕਾਰ ਪੰਜਾਬ ਦੇ ਵਿੱਚ, ਜਿਸ ਤਰ੍ਹਾਂ ਪੁਰਾਣੇ ਸਮੇਂ ਤੋਂ ਲੋਕ ਕਹਿੰਦੇ ਆ ਰਹੇ ਨੇ ਕਿ ਇਹ ਬੀਜੇਪੀ ਦੀ ਬੀ ਟੀਮ ਆ, ਸੋ ਇਸ ਵਾਰ ਉਹ ਰੂਪ ਦੇਖਣ ਨੂੰ ਮਿਲਿਆ, ਇਸ ਵਾਰ ਉਹ ਰੂਪ ਦੇਖਣ ਨੂੰ ਮਿਲਿਆ। ਉਧਰੋਂ ਤਾਂ ਆਪਾਂ ਨੂੰ ਬੀਜੇਪੀ ਦੀ ਸਰਕਾਰ ਸੀ ਹਰਿਆਣੇ ਦੀ, ਉਹਨਾਂ ਨੇ ਰੋਕ ਲਿਆ, ਤੇ ਇਧਰੋਂ ਪੰਜਾਬ ਸਰਕਾਰ, ਪੰਜਾਬ ਪੁਲਿਸ ਜਿਹੜੀ ਕਿ ਜਿਹੜਾ ਗ੍ਰਹਿ ਮੰਤਰਾਲੇ ਆ ਮੁੱਖ ਮੰਤਰੀ ਸਾਹਿਬ ਕੋਲ ਆ, ਉਹਨਾਂ ਦੇ ਆਰਡਰ ਨਾਲ ਚੱਲਣਾ, ਸੜਕ ਤੇ ਜਾਂਦੀਆਂ ਕੋਈ ਵੀ ਜੇਸੀਬੀ ਮਸ਼ੀਨਾਂ, ਕੋਈ ਵੱਡੇ ਟਰੈਕਟਰ ਤੇ ਕੋਈ ਵੀ ਜਿਹੜੀਆਂ ਇਸ ਤੋਂ ਵੱਡੀਆਂ ਮਸ਼ੀਨਾਂ ਸੀ, ਜਿਹੜੇ ਵੱਡੇ ਜਿਹੜੇ ਬੈਰੀਕੇਡਸ ਲਾਏ ਗਏ ਸੀ ਉਹਨਾਂ ਨੂੰ ਚੱਕਣ ਲਈ ਬਣਾਈਆਂ ਗਈਆਂ ਸੀ, ਉਹਨਾਂ ਨੂੰ ਰੋਕ ਦਿੱਤਾ ਗਿਆ ਕਿ ਉਹਨਾਂ ਨੂੰ ਖਨੌਰੀ ਦੇ ਜਾਂ ਸ਼ੰਭੂ ਦੇ ਬਾਰਡਰ ਤੱਕ ਜਾਣ ਨਹੀਂ ਦਿੱਤਾ। ਸੋ ਹੁਣ ਇਹ ਹੱਲਾ ਗੱਲਾ ਕਿਉਂ ਮੱਚਿਆ? ਉਹ ਉਹੀ ਕਾਂਗਰਸ ਦੇ ਲੀਡਰ ਸੀ ਜਿਹੜੇ ਅੱਜ ਉੱਥੇ ਅਠਾਰਾਂ ਵੀਹ ਉੱਨੀ ਬੈਠੇ ਨੇ, ਉਹਨਾਂ ਦੀ ਇੱਕੋ ਹੀ ਗੱਲ ਸੀ ਕਿ ਤੁਸੀਂ ਪੰਜਾਬ ਦੇ ਕਿਸਾਨਾਂ ਦੇ ਲਈ ਕੀ ਕਰ ਰਹੇ ਹੋ? ਪੰਜਾਬ ਦੇ ਨੌਜਵਾਨਾਂ ਦੀ ਉੱਥੇ ਚਾਹੇ ਸ਼ੁਭਕਰਨ ਸੀਗਾ, ਉਹਦੀ ਗੋਲੀ ਲੱਗ ਕੇ ਹੱਤਿਆ ਹੋਈ, ਉਹ ਸ਼ਹੀਦ ਹੋਇਆ ਤੇ ਉੱਥੇ ਪੰਜਾਬ ਸਰਕਾਰ ਨੇ ਕੁਝ ਨਹੀਂ ਕਰਿਆ। ਇਸ ਤੋਂ ਇਲਾਵਾ ਹੋਰ ਇਹੋ ਜਿਹੇ ਅਨੇਕਾਂ ਨੌਜਵਾਨ ਨੇ, ਪ੍ਰਿਤਪਾਲ ਸਿੰਘ ਜਿਹਨੂੰ ਉੱਥੇ ਕੁੱਟਿਆ ਮਾਰਿਆ ਗਿਆ, ਬੋਰੀਆਂ 'ਚ ਪਾ ਕੇ ਪਹਿਲਾਂ ਰੋਹਤਕ ਦੇ ਪੀਜੀਆਈ ਰੱਖਿਆ ਗਿਆ ਤੇ ਬੜਾ ਰੌਲਾ ਰੱਪਾ ਪਾ ਕੇ ਪੰਜਾਬ ਦੇ ਲੀਡਰਾਂ ਨੇ ਉਹਨੂੰ ਪੀਜੀਆਈ ਲੈ ਕੇ ਆਏ ਨੇ। ਪਰ ਸ਼ੁਭਕਰਨ ਲਈ, ਸ਼ੁਭਕਰਨ ਸ਼ਹੀਦ ਹੋ ਗਿਆ, ਉਹ ਕਮੀ ਕਦੇ ਨਹੀਂ ਪੂਰੀ ਹੋ ਸਕਦੀ। ਉਹ ਦੋ ਭੈਣਾਂ ਦੀ, ਉਹ ਇੱਕ ਮਾਂ ਦੀ ਤੇ ਇੱਕ ਬਾਪ ਦੀ, ਇੱਕ ਇਕਲੌਤਾ ਜਿਹੜਾ ਬੱਚਾ ਉਹ ਉੱਥੇ ਬਾਰਡਰ ਤੇ ਮਰ ਗਿਆ। ਪੰਜਾਬ ਨੇ ਹਮੇਸ਼ਾ ਸ਼ਹੀਦੀ ਪਾਈ ਆ, ਆਰਮੀ 'ਚ ਵੀ ਪਾਉਂਦੇ ਆਏ ਨੇ, ਪੰਜਾਬ ਦੇ ਲੋਕਾਂ ਦੇ ਦਿਲ ਵੱਡੇ ਨੇ, ਉਹ ਕਮੀ ਨਹੀਂ ਪੂਰੀ ਹੋ ਸਕਦੀ। ਪਰ ਉਹਨਾਂ ਲਈ ਹੋ ਗਿਆ ਕਿ ਕਰੋੜਾਂ ਕਰੋੜ ਰੁਪਇਆ ਦੇਤਾ ਜੀ, ਅਸੀਂ ਨੌਕਰੀ ਦੇਤੀ। ਪਰ ਜਿਹੜੇ ਫੱਟੜ ਹੋਏ ਨੇ, ਮੈਨੂੰ ਲੱਗਦਾ ਉਹਨਾਂ ਦੀ ਨਾ ਤਾਂ ਕੋਈ ਅਖਬਾਰ, ਨਾ ਕੋਈ ਟੀਵੀ ਚੈਨਲ ਤੇ ਨਾ ਹੀ ਕੋਈ ਪੋਲੀਟੀਕਲ ਲੀਡਰ, ਚਾਹੇ ਉਹ ਪ੍ਰਿਤਪਾਲ ਆ, ਉਸ ਪ੍ਰਿਤਪਾਲ ਵਰਗੇ ਦਸ ਨੌਜਵਾਨ ਨੇ ਜਿਨ੍ਹਾਂ ਨੂੰ ਬੁਰੀ ਤਰ੍ਹਾਂ ਲੱਤਾਂ ਬਾਹਾਂ ਬੁਰੀ ਤਰ੍ਹਾਂ ਤੋੜ ਮਰੋੜ ਕੇ ਉੱਥੇ ਕੁੱਟ ਕੇ ਸੁੱਟਤਾ ਤੇ ਮੈਨੂੰ ਲੱਗਦਾ ਉਹਨਾਂ ਦੇ ਇਲਾਜ ਲਈ ਵੀ ਨਹੀਂ ਕੋਈ ਜਾ ਰਿਹਾ। ਕਾਂਗਰਸ ਬਾਰ-ਬਾਰ ਇਹ ਸਵਾਲ ਕਰ ਰਹੀ ਆ ਪੰਜਾਬ ਸਰਕਾਰ ਨੂੰ ਤੇ ਆਪਣੇ ਮੁੱਖ ਮੰਤਰੀ ਜੁਗਨੂ ਜੀ ਨੂੰ ਪਤਾ ਸੀ ਇਹ ਗੱਲ ਦਾ ਕਿ ਜਿਹੜਾ ਮਾਹੌਲ ਆ ਪੰਜਾਬ ਦਾ ਉਹ ਪੰਜਾਬ ਸਰਕਾਰ ਦੇ ਖਿਲਾਫ ਹੋਇਆ ਤੇ ਉਹ ਆ ਕੇ ਮੈਨੂੰ ਸਵਾਲ ਕਰਨਗੇ, ਇਹਨਾਂ ਕੋਲ ਕੋਈ ਜਵਾਬ ਨਹੀਂ ਸੀ, ਜਿਸ ਕਾਰਨ ਆਉਂਦੇ ਹੀ ਆਉਂਦੇ ਹੀ ਇਹ ਸਿੱਧਾ ਜਿਵੇਂ ਆਪਾਂ ਕਾਰ ਚਲਾਉਂਦੇ ਆ ਪਹਿਲਾਂ ਪਹਿਲੇ ਗੇਅਰ 'ਚ, ਦੂਜੇ 'ਚ, ਸਿੱਧਾ ਹੀ ਅੱਜ ਜੁਗਨੂ ਜੀ ਦਾ ਪੰਜਵਾਂ ਗੇਅਰ ਸੀਗਾ ਵੀ ਮੈਂ ਕਿਸੇ ਵਿਰੋਧੀਆਂ ਨੂੰ ਬੋਲਣ ਨਹੀਂ ਦੇਣਾ। ਤੇ ਇੱਕ ਤਰੀਕਾ ਹੁੰਦਾ ਵਿਧਾਨ ਸਭਾ ਦਾ ਕਿ ਆਪਾਂ ਵਿਰੋਧੀ ਧਿਰ ਨੂੰ ਵੀ ਕੁਝ ਸਮਾਂ ਦੇਣਾ ਹੁੰਦਾ, ਪੰਜ ਮਿੰਟ ਉਹ ਬੋਲਦੇ ਨੇ, ਉਹਨਾਂ ਦਾ ਜਵਾਬ ਦਿਓ ਦਸ ਮਿੰਟ। ਪਰ ਅੱਜ ਤਾਂ ਮੈਨੂੰ ਤਾਂ ਇਹ ਲੱਗ ਰਿਹਾ ਸੀ ਜਿਵੇਂ ਇੱਕ ਪਿੰਡ ਦੇ ਵਿੱਚ ਇੱਕ ਰੂੜੀ ਦੀ ਲੜਾਈ ਚੱਲ ਰਹੀ ਹੁੰਦੀ ਆ, ਇੱਕ ਕੋਈ ਇੱਕ ਧਿਰ ਕਹਿ ਰਹੀ ਆ ਅਸੀਂ ਇੱਥੇ ਕਬਜ਼ਾ ਕਰਾਂਗੇ, ਦੂਜੀ ਕਹਿ ਰਹੀ ਆ ਇੱਥੇ ਤੁਸੀਂ ਗੋਹਾ ਕਿਉਂ ਸੁੱਟਦੇ ਹੋ, ਇਹਨੂੰ ਸਾਫ਼ ਕਰਾਂਗੇ। ਮਤਲਬ ਇਹ ਚੀਜ਼ ਸੀ, ਰੌਲਾ ਪੈ ਰਿਹਾ ਸੀ, ਇਸ ਕਰਕੇ ਜਿਹੜਾ ਹੈਗਾ ਮਾਹੌਲ ਖਰਾਬ ਹੋਇਆ। ਵਾਕ ਆਊਟ ਕਿਉਂ ਕਰੂਗਾ ਕੋਈ? ਤੁਸੀਂ ਮੈਨੂੰ ਬੋਲਣ ਦਾ ਮੌਕਾ ਦੇ ਰਹੇ ਹੋ, ਮੈਂ ਤੁਹਾਡੇ ਮਾਈਕ ਕੋਲ ਖੜਾ, ਜੇ ਤੁਸੀਂ ਮੈਨੂੰ ਬੋਲਣ ਦਾ ਮੌਕਾ ਦੇ ਰਹੇ ਹੋ ਮੈਂ ਕਦੇ ਨਹੀਂ ਭੱਜੂਗਾ, ਮੈਂ ਹਮੇਸ਼ਾ ਗੱਲ ਕਰਾਂਗੇ ਪੰਜਾਬ ਦੀ ਕੋਈ ਵੀ ਲੀਡਰ ਆ। ਪਰ ਜੇ ਤੁਸੀਂ ਬੋਲਣ ਹੀ ਨਹੀਂ ਦਿਓਗੇ, ਸਿਰਫ ਮੈਨੂੰ ਤੁਸੀਂ ਖੜਾ ਕੇ ਰੱਖੋਗੇ ਕੈਮਰੇ ਅੱਗੇ, ਤੁਸੀਂ ਸਿਰਫ ਆਪਣੀ ਗੱਲ ਹੀ ਅੱਗੇ ਰੱਖਣੀ ਆ, ਫਿਰ ਉਹ ਕੋਈ ਸੈਸ਼ਨ ਨਾ ਹੋਇਆ, ਉਹ ਕੋਈ ਜਿਹੜੀ ਵਿਧਾਨ ਸਭਾ ਦੀ ਜਿਹੜੀ ਮਰਿਆਦਾ ਨੂੰ ਆਪ ਦੀ ਸਰਕਾਰ ਨੇ ਤੇ ਭਗਵੰਤ ਮਾਨ ਨੇ, ਮੁੱਖ ਮੰਤਰੀ ਨੇ ਬੜਾ ਖਰਾਬ ਕੀਤਾ।
ਬਿਲਕੁਲ, ਤੁਹਾਨੂੰ ਕੀ ਲੱਗਦਾ, ਇੱਕ ਤੁਸੀਂ ਵੀ ਗੱਲਬਾਤ ਕੀਤੀ ਹੈ ਕਿ ਪੂਰੇ ਪੰਜਾਬੀਆਂ ਦੀ ਨਿਗਾਹ ਕਿ ਕਿਵੇਂ ਦਾ ਬਜਟ ਸੈਸ਼ਨ ਰਹਿਣ ਵਾਲਾ, ਕਿਵੇਂ ਗੱਲਾਂ ਬਾਤਾਂ, ਕਿਹੜੇ ਨਵੇਂ ਕੋਈ ਬਿੱਲ ਪਾਸ ਕੀਤੇ ਜਾਣਗੇ, ਨਵੀਆਂ ਕੋਈ ਚੀਜ਼ਾਂ, ਕੋਈ ਫਾਇਦੇ ਵਾਲੀਆਂ ਚੀਜ਼ਾਂ ਪੰਜਾਬ ਨੂੰ ਦਿੱਤੀਆਂ ਜਾਣਗੀਆਂ। ਪਰ ਤੁਹਾਨੂੰ ਨਹੀਂ ਲੱਗਦਾ ਕਿ ਉੱਥੇ ਜਦੋਂ ਗੱਲਬਾਤ ਹੋਵੇ, ਸਾਰੇ ਵਿਧਾਨ ਸਭਾ 'ਚ ਓਪੋਜੀਸ਼ਨ ਬੈਠੇ, ਉੱਥੇ ਗੱਲਬਾਤ ਹੋਵੇ, ਕੁਐਸਚਨ ਲੈਣ, ਆਨਸਰ ਉਧਰੋਂ ਆਵੇ, ਉਧਰੋਂ ਕੁਐਸਚਨ ਆਨਸਰ, ਉਹਦੇ ਵਾਸਤੇ ਇੰਨਾ ਮਹਿੰਗਾ ਬਜਟ ਹੁੰਦਾ ਬਹੁਤ, ਇੱਥੇ ਪੰਜਾਬ ਦੇ ਲੋਕਾਂ ਦੇ ਟੈਕਸ ਦਾ ਪੈਸਾ ਵੀ ਬਰਬਾਦ ਹੋ ਰਿਹਾ। ਜੇ ਖਾਲੀ ਕਾਂਗਰਸੀ ਬਾਹਰ ਰਹਿਣ, ਆਮ ਆਦਮੀ ਪਾਰਟੀ ਸਰਕਾਰ ਅੰਦਰ ਰਹੇ, ਉਹ ਤਾਂ ਕੋਈ ਫਾਇਦਾ ਨਹੀਂ ਹੋਇਆ ਫਿਰ।
ਦੇਖੋ ਜੀ, ਉਹੀ ਗੱਲ ਆ ਵੀ ਜਾਂ ਤਾਂ ਇਹ ਕਹਿ ਦਿਆ ਕਰਨ ਵੀ ਅਸੀਂ ਵਿਰੋਧੀ ਜਿਹੜੇ ਐਮਐਲਏ ਨੇ ਅਸੀਂ ਉਹਨਾਂ ਨੂੰ ਐਂਟਰੀ ਨਹੀਂ ਕਰਨ ਦਿੰਦੇ, ਅਸੀਂ ਸਿਰਫ ਇੱਕ ਡਿਕਟੇਟਰਸ਼ਿਪ ਜਿਵੇਂ ਉਹਦੇ ਕੇਜਰੀਵਾਲ ਕਰਦਾ ਆਇਆ ਪਿੱਛੇ ਦਿੱਲੀ ਤੋਂ, ਉਹੀ ਇਹ ਬਿਲਕੁਲ ਸੇਮ ਉਸੇ ਤਰੀਕੇ ਦੀ ਰਾਜਨੀਤੀ ਇਹ ਪੰਜਾਬ 'ਚ ਕਰਨੀ ਚਾਹੁੰਦੇ ਨੇ। ਉਸੇ ਤਰੀਕੇ ਨਾਲ ਕਹਿੰਦੇ ਨੇ ਵੀ ਲੋਕਾਂ ਦੀ ਬੜੀਆਂ ਗੱਲਾਂ ਹੁੰਦੀਆਂ ਸੀ, ਅਸੀਂ ਗਰਾਊਂਡ ਤੋਂ ਪੁੱਛਿਆ ਕਰਾਂਗੇ ਜੀ ਤੁਹਾਨੂੰ ਕੀ ਚਾਹੀਦਾ, ਕਿੱਥੇ ਪੈਸੇ ਲਾਉਣੇ ਨੇ, ਕਿੱਥੇ ਗ੍ਰਾਂਟਾਂ ਚਾਹੀਦੀਆਂ ਨੇ। ਕੱਖ ਨਹੀਂ ਹੋ ਰਿਹਾ, ਸਿਰਫ ਆਪਦੀ ਮਰਜ਼ੀ ਨਾਲ ਉੱਪਰੋਂ ਜਿਵੇਂ ਕੇਜਰੀਵਾਲ ਕਹਿ ਦਿੰਦਾ ਉਸੇ ਤਰ੍ਹਾਂ ਭਗਵੰਤ ਮਾਨ ਕਹਿ ਦਿੰਦਾ, ਉਸੇ ਤਰ੍ਹਾਂ ਆ ਕੇ ਨੀਚੇ ਜਿਹੜੇ ਵੀ ਇਹਨਾਂ ਦੇ ਇਕਾਨਵੇਂ ਬਾਨਵੇਂ ਗੂੰਗੇ ਚਿਹਰੇ ਬਿਠਾਏ ਹੋਏ ਨੇ ਉਹ ਸਿਰਫ ਜੀ ਹਜ਼ੂਰ ਕਰਨ ਵਾਲੇ ਨੇ।
ਬਿਲਕੁਲ, ਪਰ ਤੁਸੀਂ ਕਹਿ ਰਹੇ ਹੋ ਕੱਖ ਨਹੀਂ ਹੋ ਰਿਹਾ, ਸਕੂਲ ਐਮੀਨੈਂਸ ਖੋਲੇ ਜਾ ਰਹੇ ਨੇ, ਬਿਜਲੀ ਦੇ ਬਿੱਲ ਮੁਆਫ ਕਰਤੇ, ਸਰਕਾਰ ਕਹਿ ਰਹੀ ਹੈ ਕਿ ਇਸ ਤਾਂ ਇੰਨੇ ਕੰਮ ਕਰਤੇ ਜਿਹੜੇ ਪਹਿਲਾਂ ਕਿਸੇ ਪਾਰਟੀਆਂ ਤੋਂ, ਨਾ ਕਾਂਗਰਸੀਆਂ ਤੋਂ ਨਾ ਅਕਾਲੀਆਂ ਤੋਂ ਹੋਏ ਨੇ। ਸਗੋਂ ਸੀਐਮ ਮਾਨ ਕਹਿੰਦੇ ਨੇ ਕਿ ਬਾਦਲ ਤੇ ਕੈਪਟਨ ਪਰਿਵਾਰ ਨੇ ਪੰਜਾਬ ਨੂੰ ਲੁੱਟ ਕੇ ਖਾਦਾ ਹੁਣ ਤੱਕ।
ਅਮਨ ਜੀ, ਉਹ ਦੇਖੋ ਗੱਲ ਇਹ ਆ ਕਿ ਪੁਰਾਣੀਆਂ ਬਿਲਡਿੰਗਾਂ ਪੁਰਾਣੀਆਂ ਬਿਲਡਿੰਗਾਂ ਤੇ ਸਿਰਫ ਦੋ ਲੀਟਰ ਤੇ ਤੇਲ ਲੈ ਲਿਆ ਤੇ ਰੰਗ ਲੈ ਲਿਆ, ਉਹਨੂੰ ਲਿਪਾ ਪੋਚੀ ਕਰਕੇ ਫਿਰ ਇਹ ਇਹ ਪਾਰਟੀ ਦਾ ਮੁੱਖ ਮੰਤਰੀ ਜਿਹੜਾ ਬਣਿਆ ਤਾਂ ਇਹ ਵੀ ਕਹਿੰਦਾ ਸੀਗਾ ਕਿ ਬਾਦਲਾਂ ਨੇ ਪਤੀਲੇ ਤੇ ਫੋਟੋ ਲਾਤੀ, ਬਾਦਲਾਂ ਨੇ ਸਾਈਕਲ ਤੇ ਫੋਟੋ ਲਾ ਰੱਖੀ ਆ, ਉਹ ਐਂਬੂਲੈਂਸ ਜਾਂਦੀ ਆ ਵਿੱਚ ਮਰੀਜ਼ ਮਰ ਰਿਹਾ ਹੁੰਦਾ ਤੇ ਉੱਥੇ ਬਾਦਲ ਐ ਹੱਸ ਕੇ ਖੜਾ ਹੁੰਦਾ। ਹੁਣ ਤੁਸੀਂ ਦੇਖੀ ਆ ਜਿਹੜੇ ਇਹਨਾਂ ਨੇ ਡਿਸਪੈਂਸਰੀਆਂ ਖੋਲੀਆਂ ਨੇ, ਮੁਹੱਲਾ ਕਲੀਨਿਕ, ਉਹ ਤੇ ਕਿਹਦੀ ਫੋਟੋ ਆ? ਭਗਵੰਤ ਮਾਨ ਦੀ। ਇਹ ਇੱਕ ਝੋਲਾ ਦਿੱਤਾ ਇਹਨਾਂ ਨੇ ਲਿਫਾਫੇ, ਲਿਫਾਫਿਆਂ ਤੇ ਉਹ ਬੀਬੀ ਸੰਗਰੂਰ ਵਾਲੀ ਨੇ ਰਿਲੀਜ਼ ਕਰੇ ਸੀ ਲਿਫਾਫੇ, ਨਾਲ ਮੀਤ ਹੇਅਰ ਵੀ ਸੀ। ਸ਼ਰਮ ਨਹੀਂ ਆਉਂਦੀ ਇਹਨਾਂ ਨੂੰ? ਜਿਹੜੀਆਂ ਗੱਲਾਂ ਇਹ ਤਿੰਨ ਸਾਲ ਪਹਿਲਾਂ ਸਰਕਾਰਾਂ ਵਿਰੁੱਧ ਬੋਲਦੇ ਸੀ, ਅੱਜ ਸਰਕਾਰ ਚ ਆ ਕੇ ਉਹੀ ਕੰਮ ਕਰ ਰਹੇ ਨੇ। ਇਸ ਤੋਂ ਇਲਾਵਾ ਦੂਸਰੀਆਂ, ਮੈਂ ਕਿਸੇ ਪਾਰਟੀ ਦੀ ਹਮਾਇਤ ਨਹੀਂ ਕਰਦਾ, ਪਰ ਉਹ ਪਾਰਟੀਆਂ ਜੇ ਕਿਤੇ ਫੋਟੋ ਲਾਉਂਦੀਆਂ ਸੀ, ਕਿਤੇ ਖਬਰ ਲਵਾਉਂਦੀਆਂ ਸੀ, ਉਹਨਾਂ ਦੇ ਪਿੱਛੇ ਉਹਨਾਂ ਦਾ ਕੋਈ ਜਰੀਆ ਹੁੰਦਾ ਸੀ, ਉਹਨਾਂ ਨੇ ਉਹ ਕੰਮ ਮਾੜਾ ਮੋਟਾ ਕਰਿਆ ਹੁੰਦਾ ਸੀ। ਇਹ ਪੁਰਾਣੀਆਂ ਬਿਲਡਿੰਗਾਂ ਤੇ ਜਿਹੜੇ ਤੁਸੀਂ ਸਕੂਲ ਵਾਲੀ ਗੱਲ ਕਰਦੇ ਹੋ, ਉਹੀ ਬਿਲਡਿੰਗਾਂ ਨੇ। ਇੱਕ ਕਮਰੇ ਦਾ ਲੈਂਟਰ ਪਾਇਆ ਹੋਵੇ ਮੈਨੂੰ ਦਿਖਾਓ, ਤੇ ਕਿਸੇ ਇੱਕ ਨਵੀਂ ਬਿਲਡਿੰਗ ਖੋਲੀ ਹੋਵੇ ਇਹਨਾਂ ਨੇ, ਇੱਕ ਮੁਹੱਲਾ ਕਲੀਨਿਕ ਖੋਲ੍ਹ ਤੇ ਜਿਹੜੇ ਛੋਟੇ ਬਿਮਾਰੀਆਂ ਨੇ, ਕਿਸੇ ਨੂੰ ਬੁਖਾਰ ਹੋ ਗਿਆ, ਕਿਸੇ ਨੂੰ ਸ਼ੂਗਰ ਹੋ ਗਿਆ, ਇਹਦੀਆਂ ਦਵਾਈਆਂ ਤਾਂ ਪੰਜਾਬ ਦੇ ਲੋਕ ਲੈ ਸਕਦੇ ਨੇ। ਅਮਨ ਜੀ, ਅੱਜ ਕੱਲ੍ਹ ਮੈਡੀਕਲ ਜਿਹੜੀ ਲਾਈਨ ਆ, ਦਵਾਈ ਲੈਣੀ ਔਖੀ ਕਿੱਥੇ ਆ? ਜਦੋਂ ਹਸਪਤਾਲ 'ਚ ਬੰਦਾ ਮਰੀਜ਼ ਦਾਖਲ ਹੁੰਦਾ ਤੇ ਇੱਕ ਇੱਕ ਦਿਨ ਦਾ ਲੱਖ ਲੱਖ, ਡੇਢ ਡੇਢ ਲੱਖ ਰੁਪਈਆ ਬਿੱਲ ਬਣਦਾ। ਉਸ ਤਰ੍ਹਾਂ ਦਾ ਕੋਈ ਹਸਪੀਟਲ ਖੋਲੋ ਨਾ, ਤਾਂ ਕਿ ਇੱਥੇ ਲੋਕਾਂ ਦੀ ਕੋਈ ਸੇਵਾ ਕੀਤੀ ਜਾ ਸਕੇ। ਦੂਜੀ ਗੱਲ ਕੀ ਆ, ਸਿਰਫ ਇੱਕ ਰੌਲਾ ਜਿਵੇਂ ਲੋਕਾਂ ਨੂੰ ਭੁਲੇਖੇ 'ਚ ਰੱਖਿਆ ਜਾ ਰਿਹਾ, ਕੰਮ ਘੱਟ ਕਰਨਾ, ਪ੍ਰਚਾਰ ਜ਼ਿਆਦਾ ਕਰਨਾ। ਜਿਵੇਂ ਇਹ ਦਿੱਲੀ 'ਚ ਵੀ ਬੜਾ ਕਰਿਆ ਸੀ ਇਹਨਾਂ ਨੇ, ਕਿਸੇ ਵੀ ਦਰਖਤ ਤੇ, ਖੰਭੇ ਤੇ, ਸੜਕ ਤੇ, ਜਿੱਥੇ ਵੀ ਇਹਨਾਂ ਨੂੰ ਮੌਕਾ ਮਿਲਦਾ ਇੱਕ ਆਪਣੀ ਫੋਟੋ ਚਪੇਣ ਦਾ, ਕਿਉਂਕਿ ਇਸ ਤਰ੍ਹਾਂ ਦੇ ਮੁੱਖ ਮੰਤਰੀ ਸਾਹਿਬ ਫੀਲਡ 'ਚ ਰਹੇ ਨੇ ਪਹਿਲਾਂ, ਟੀਵੀ ਤੇ ਆਉਂਦੇ ਰਹੇ ਨੇ, ਕੈਮਰੇ ਤੇ ਆਉਣ ਦਾ ਬੜਾ ਚੌਂਕ ਸ਼ੌਂਕ ਹੈ ਇਹਨਾਂ ਨੂੰ।
ਨਹੀਂ ਨਹੀਂ ਸੀ ਸੀ ਠੀਕ ਹੈ। ਵੈਸੇ ਕੀ ਲੱਗਦਾ ਤੁਹਾਨੂੰ, ਫੋਟੋ ਕਲਚਰ ਦੀ ਗੱਲ ਕਰੀਏ ਵੀ ਇਹਦਾ ਮਤਲਬ ਫੋਟੋ ਕਲਚਰ ਵਧਿਆ ਹੁਣ ਪਹਿਲਾਂ ਤੋਂ, ਘਟਿਆ ਜਾਂ ਵਧਿਆ?
ਦੇਖੋ ਜੀ, ਦੋ ਸੌ ਪਰਸੈਂਟ ਵਧਿਆ ਫੋਟੋ ਕਲਚਰ ਦਾ।
ਜੀ।
ਤੁਸੀਂ ਆਮ ਵੀ ਜੇ ਆਪਾਂ ਵੀ ਸਾਰੇ ਪੰਜਾਬ 'ਚ ਹੀ ਰਹਿੰਦੇ ਆ, ਕਿਤੇ ਵੀ ਜਾਂਦੇ ਆ, ਤਾਂ ਅੱਗੇ ਇੰਨੀਆਂ ਫੋਟੋਆਂ ਨਹੀਂ ਹੁੰਦੀਆਂ ਸੀ, ਹੁੰਦੀਆਂ ਸੀ ਫਲੈਕਸਾਂ ਸਿਰਫ ਇਲੈਕਸ਼ਨ ਦੇ ਟਾਈਮ ਤੇ। ਇਹ ਤਾਂ ਜਦੋਂ ਦੇ ਜਿੱਤੇ ਨੇ ਇਲੈਕਸ਼ਨ ਕੋਈ ਨੇੜੇ ਤੇੜੇ ਵੀ ਨਹੀਂ, ਸਿਰਫ ਫੋਟੋਆਂ ਤੇ ਜ਼ੋਰ ਆ। ਪੰਜਾਬ ਦਾ ਕਰੋੜਾਂ ਰੁਪਈਆ ਦੇਖੋ ਇਹ 'ਚ ਫਸਣਗੇ। ਇਹਦੇ 'ਚ ਮੰਤਰੀ ਸਾਡੇ ਚੇਤਨ ਸਿੰਘ ਜੋੜਾ ਮਾਜਰਾ ਜੀ ਨੇ, ਇਸ ਡਿਪਾਰਟਮੈਂਟ ਦੇ ਮੰਤਰੀ, ਤੇ ਉਹਨਾਂ ਤੇ ਜਦੋਂ ਆਰਟੀਆਈ ਪਾਈ ਜਾਊਗੀ, ਹਜੇ ਪਏ ਨੇ ਦੋ ਸਾਲ ਇਹਨਾਂ ਦੇ, ਵੀ ਜਿਹੜਾ ਇੰਨਾ ਪੈਸਾ ਕਿੱਥੇ ਲੱਗਿਆ ਸਿਰਫ ਪ੍ਰਚਾਰ ਤੇ ਤੇ ਲੋਕਾਂ ਨਾਲ ਸੰਪਰਕ ਕਰਨ ਦੇ ਵਿੱਚ, ਲੋਕ ਸੰਪਰਕ ਵਿਭਾਗ ਉਹਨਾਂ ਦੇ ਕੋਲ ਆ, ਤਾਂ ਉਹਦੇ 'ਚ ਸੌ ਪਰਸੈਂਟ ਉਹ ਫਸਣਗੇ ਜਿਹੜੀਆਂ ਇਹ ਗੱਲਾਂ ਕਰਦੇ ਨੇ। ਤੇ ਉਸ ਤੋਂ ਬਾਅਦ ਜਿਹੜੀ ਗੱਲ ਆ, ਇਹ ਫੋਟੋ ਕਲਚਰ ਅਸੀਂ ਨਹੀਂ ਕਹਿੰਦੇ ਮਾੜਾ, ਠੀਕ ਆ, ਖਬਰਾਂ ਲਵਾਓ, ਨਿਊਜ਼ ਤੇ ਆਓ, ਫੋਟੋਆਂ ਵੀ ਲਵਾਓ, ਪਰ ਕੰਮ ਕਰਕੇ ਦਿਖਾਓ ਨਾ। ਸੱਚੀਆਂ ਖਬਰਾਂ ਲੱਗਦੀਆਂ, ਉਹ ਸੋਹਣੀਆਂ ਵੀ ਲੱਗਦੀਆਂ ਨੇ। ਮਤਲਬ ਜਿਹੜਾ ਇਹ ਨਿਰਾ ਹੀ ਝੂਠ, ਨਿਰਾ ਹੀ ਝੂਠ ਵਿਕ ਰਿਹਾ। ਤੇ ਜਿਵੇਂ ਪੁਰਾਣੀਆਂ ਉਦਾਹਰਨਾਂ ਹੁੰਦੀਆਂ ਸੀ ਕਿ ਕੋਈ ਬੱਚਾ ਸੀ ਸਕੂਲ 'ਚ, ਪਿੰਡ 'ਚ ਬੜਾ ਮਾੜਾ ਸੀ, ਉਹ ਉਹਦੇ ਬਾਪ ਨੂੰ ਬੜਾ ਮਾੜਾ ਕਹਿੰਦੇ ਹੁੰਦੇ ਸੀ, ਤਾਂ ਉਹਨੂੰ ਉਦਾਹਰਨ ਦੇਣ ਲੱਗੇ ਵੀ ਚਲੋ ਵੀ ਇਹ ਬਈ ਆਪਦੇ ਬਾਪ ਵਾਲੇ ਕੰਮ ਨਾ ਕਰੀਂ, ਵੀ ਜਾਂ ਤਾਂ ਆਪਦੇ ਬਾਪ ਨੂੰ ਚੰਗਾ ਕਹਾ ਕੇ ਦਿਖਾਈ। ਉਹ ਇਸ ਤੋਂ ਵੀ ਜ਼ਿਆਦਾ ਉਹਨੇ ਮਾੜੇ ਕੰਮ ਕਰੇ ਵੀ ਉਹ ਅਗਲਾ ਕਹਿਣ ਲੱਗਿਆ ਯਾਰ ਇਹਨੂੰ ਤਾਂ ਇਹਦਾ ਬਾਪ ਚੰਗਾ ਸੀ। ਹੁਣ ਲੋਕ ਉਹੀ ਗੱਲਾਂ ਤੇ ਆ ਗਏ ਵੀ ਇਹਦੇ ਨਾਲ ਤਾਂ ਜਿਹੜੀਆਂ ਪਹਿਲਾਂ ਸੱਤਰ ਸਾਲ ਵਾਲੀਆਂ ਸੀ ਉਹ ਸਰਕਾਰਾਂ ਚੰਗੀਆਂ ਸੀ।
ਠੀਕ ਹੈ,
ਇਹਨਾਂ ਨੇ ਕਹਾਤ ਆ ਇਹ ਢਾਈ ਤਿੰਨ ਸਾਲ 'ਚ।
ਠੀਕ ਹੈ, ਬਿਲਕੁਲ। ਹੁਣ ਤੁਹਾਨੂੰ ਕੀ ਲੱਗਦਾ, ਵਿਧਾਨ ਸਭਾ ਬਜਟ ਸੈਸ਼ਨ ਚੱਲ ਰਿਹਾ, ਕੀ ਕਹਿਣਾ ਚਾਹੋ ਸਾਰੇ ਐਮਐਲਏਜ਼ ਨੂੰ, ਕਾਂਗਰਸੀਆਂ ਨੂੰ ਵੀ ਤੇ ਆਮ ਆਦਮੀ ਪਾਰਟੀ ਨੂੰ, ਕਿ ਬੈਠ ਕੇ ਗੱਲਾਂ ਬਾਤਾਂ ਹੋਣ, ਬੈਠ ਕੇ ਬਜਟ ਪੰਜਾਬ ਲਈ ਫਾਇਦੇ ਦੀਆਂ ਗੱਲਾਂ ਕੀਤੀਆਂ ਜਾਣ, ਨਾ ਕਿ ਐਵੇਂ ਰੌਲੇ ਰੱਪੇ 'ਚ ਸਿਸਟਮ ਚੱਲੇ, ਨਾ ਉੱਥੇ ਆਪੋਜੀਸ਼ਨ ਦੀ ਗੱਲ ਸੁਣੀ ਜਾਂਦੀ ਆ, ਨਾ ਉਧਰਲੀ ਗੱਲ ਸੁਣੀ ਜਾਂਦੀ ਆ। ਕੀ ਲੱਗਦਾ ਤੁਹਾਨੂੰ, ਕੀ ਕਹਿਣਾ ਚਾਹੋਗੇ ਜਿਵੇਂ ਚੱਲਦਾ?
ਦੇਖੋ, ਦੋ ਦਿਨ ਦਾ ਸੈਸ਼ਨ ਹਜੇ ਵੀ ਬਾਕੀ ਅੱਜ ਦੇ ਦਿਨ ਤੋਂ ਬਾਅਦ। ਮੈਂ ਤਾਂ ਇਹੀ ਸਲਾਹ ਦੇਵਾਂਗਾ ਵਿਰੋਧੀ ਧਿਰ ਵਾਲਿਆਂ ਨੂੰ ਵੀ ਤੇ ਜਿਹੜੀ ਪੰਜਾਬ ਸਰਕਾਰ ਆ ਉਸ ਨੂੰ ਵੀ, ਭਗਵੰਤ ਮਾਨ ਜੀ ਨੂੰ, ਮਤਲਬ ਜਾਂ ਤਾਂ ਕੋਈ ਥੋੜ੍ਹਾ ਜਿਹਾ ਇਹਨਾਂ ਦੇ ਵਿੱਚ ਐਕਸਰਸਾਈਜ਼, ਖਾਣ ਪੀਣ ਜਾਂ ਕਿਤੋਂ ਨਾ ਕਿਤੋਂ ਸਲਾਹਕਾਰਾਂ ਦੀ ਕੋਈ ਕਮੀ ਲੱਗਦੀ ਆ ਮੈਨੂੰ, ਕਿਉਂਕਿ ਆਉਂਦੇ ਸਾਰ ਹੀ ਇੰਨਾ ਬੀਪੀ ਹਾਈ ਹੋ ਜਾਣਾ, ਮੈਨੂੰ ਲੱਗਦਾ ਵੀ ਇਹਨਾਂ ਦੀ ਮੈਡੀਕਲ ਟੀਮ ਨੂੰ ਵੀ ਮੈਂ ਤਾਂ ਕਹਿਣਾ ਚਾਹੂੰਗਾ ਵੀ ਕੋਈ ਬੀਪੀ ਦੀ ਗੋਲੀ ਰੱਖਿਆ ਕਰੋ। ਮਾਨ ਸਾਹਿਬ ਉੱਥੇ ਜਿਹੜੀ ਬੀਪੀ ਦੀ ਗੋਲੀ ਖਾ ਕੇ ਆਇਆ ਕਰਨ ਤਾਂ ਕਿ ਥੋੜ੍ਹਾ ਸ਼ਾਂਤ ਰਹਿਣ। ਇਹ ਮਤਲਬ ਇਹ ਕੋਈ ਤਰੀਕਾ ਨਹੀਂ ਹੈ ਵਿਧਾਨ ਸਭਾ ਦੇ ਵਿੱਚ ਕਿ ਕਿਸੇ ਨੂੰ ਇੱਕ ਦੂਜੇ ਨੂੰ ਗਾਲਾਂ ਕੱਢਣੀਆਂ ਜਾਂ ਮੈਂ ਅੰਦਰੋਂ ਜਿੰਦਾ ਲਾ ਦੂੰ, ਉਹ ਕਹਿੰਦੇ ਮੈਂ ਬਾਹਰੋਂ ਲਾ ਦੂੰ। ਸੋ ਇਹ ਉਹ ਲੋਕ ਇਹ ਕਹਿ ਰਹੇ ਨੇ, ਮਤਲਬ ਮਜ਼ਾਕ ਦੇ ਪਾਤਰ ਬਣ ਰਹੇ ਹਾਂ ਅਸੀਂ ਪੰਜਾਬ ਦੇ ਵੋਟਰ ਵੀ।
ਤੇ ਪੰਜਾਬ ਦੇ ਲੀਡਰ ਵੀ।
ਠੀਕ ਹੈ।
ਸੋ ਕੱਲ ਤੋਂ ਮੈਨੂੰ ਲੱਗਦਾ ਵੀ ਇਹ ਮੈਡੀਕਲ ਟੀਮ ਜਿਹੜੀ ਗੌਰ ਕਰੂਗੀ ਤੁਹਾਡੀ ਨਿਊਜ਼ ਦੇਖ ਕੇ, ਇਹਨਾਂ ਦਾ ਥੋੜਾ ਜਿਹਾ ਜਿਹੜਾ ਪੇਸ਼ੈਂਸ ਲੈਵਲ ਵਧੇ ਤੇ ਬੀਪੀ ਆ ਜਿਹੜਾ ਉਹਨੂੰ ਕੰਟਰੋਲ 'ਚ ਕਰਿਆ ਜਾਵੇ।
ਬਿਲਕੁਲ। ਸੋ ਵਿਧਾਨ ਸਭਾ ਬਜਟ ਸੈਸ਼ਨ ਚੱਲ ਰਿਹਾ, ਨੌਜਵਾਨ ਆਗੂ ਹਰਪ੍ਰੀਤ ਬਾਜਵਾ ਸਾਡੇ ਨਾਲ ਮੌਜੂਦ ਸਨ, ਕਿਉਂਕਿ ਜਿਵੇਂ ਦੂਜੇ ਦਿਨ ਰੌਲਾ ਰੱਪਾ ਸ਼ੁਰੂਆਤ ਤੋਂ ਹੀ ਮੁੱਖ ਮੰਤਰੀ ਸੀਐਮ ਭਗਵੰਤ ਮਾਨ ਤੇ ਆਪੋਜੀਸ਼ਨ ਕਾਂਗਰਸੀ ਲੀਡਰ ਆਪਸੀ ਵਿੱਚ ਫੇਰ ਭਿੜੇ, ਵਾਕ ਆਊਟ ਕੀਤਾ ਤੇ ਲਗਾਤਾਰ ਹੁਣ ਦੇਖਣਾ ਹੋਵੇਗਾ ਕਿ ਬਜਟ ਸੈਸ਼ਨ ਦੇ ਵਿੱਚ ਕਿਹੜੇ ਮੁੱਦੇ, ਕਿਵੇਂ ਪੰਜਾਬ ਨੂੰ ਬਜਟ ਮਿਲੇਗਾ, ਨਵਾਂ ਬਜਟ, ਤੇ ਕੀ ਕੀ ਸਹੂਲਤਾਂ ਮਿਲਣਗੀਆਂ ਪੰਜਾਬੀਆਂ ਨੂੰ। ਉਹ ਬ- ਪੰਜਾਬ ਬਜਟ ਸੈਸ਼ਨ 'ਚ ਪਤਾ ਲੱਗੇਗਾ ਕਿ ਸਰਕਾਰ ਦੀ ਕਾਰਗੁਜ਼ਾਰੀ ਕਿਸ ਤਰੀਕੇ ਨਾਲ ਪੰਜਾਬੀਆਂ ਲਈ ਸਰਕਾਰ ਕਰ ਰਹੀ ਹੈ। ਕੈਮਰਾਮੈਨ ਪੀਮਾ ਪੱਟੀਵਾਲ ਨਾਲ ਅਮਨਦੀਪ ਸਿੰਘ ਮਾਝਾ, Central Punjab TV.